ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਮਲ ਵੀਰ ਦੇ ਕੋਲ ਆਇਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਟੋਟਲ ਵੈਸੇ ਨਾਗ ਆਪਾਂ ਪੰਜ ਕੁ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ। ਸਾਹਮਣੇ ਤੁਸੀਂ ਵੇਖ ਰਹੇ ਜੇ ਦੋ ਮੱਝਾਂ ਸੂਈਆਂ ਸਵਾਈਆਂ ਨੇ ਤੇ ਇੱਕ ਵਹਿੜ ਸੂਈ ਹੈ, ਦੋ ਗੱਬਣ ਵਹਿੜਾਂ ਨੇ। ਅੱਜ ਤਰੀਕ ਦੋ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ। ਪੂਰੀ ਡਿਟੇਲ ਇਹਨਾਂ ਪੰਜਾਂ ਨਗਾਂ ਦੀ ਆਪਾਂ ਵੀਰ ਕੋਮਲ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੋਈ ਵੀ ਭਰਾ ਆ ਰਿਹਾ, ਠੀਕ ਹੈ ਜੀ, ਖਰੀਦਦਾਰ, ਤੇ ਹਰ ਵਾਰ ਆਪਾਂ ਫਸਟਲੀ ਇੱਕ ਰਿਕੁਐਸਟ ਕਰਦੇ ਹੁੰਦੇ ਆ ਵੀ ਬੇਸ਼ੱਕ ਸੂਏ ਸੂਏ ਪਸ਼ੂ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਆ ਉਹ ਤੁਸੀਂ ਆਪਣੀ ਯਕੀਨੀ ਬਣਾ ਲਿਓ, ਠੀਕ ਆ। ਤੇ ਸਰਹਾਲੀ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ, ਨੌਸ਼ਹਿਰੇ ਪੰਨੂਆਂ ਤੋਂ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਕਰੀ। ਜੱਲੇਵਾਲ ਪਿੰਡ ਤੇ ਸਰਹਾਲੀ ਮੰਡ ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ, ਠੱਠੀਆਂ ਮਹੰਤਾਂ, ਦਰਗਾਹਪੁਰ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੋਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ ਜੀ, ਬਹੁਤ ਵਧੀਆ ਵੀਰੇ।
ਹਾਂਜੀ
ਠੀਕ ਆ। ਅੱਛਾ ਵੀਰੇ ਕੋਮਲ, ਤਕਰੀਬਨ ਵਿੱਚ ਵਕਫਾ ਜਿਹਾ ਪੈ ਗਿਆ ਤੇ ਇੱਕ ਦੋ ਚਾਰ ਨਗ ਆਏ ਰਹਿੰਦੇ ਆ ਤੇ ਵਿਕ ਜਾਂਦੇ ਹੈ।
ਸੰਧੂ ਸਾਹਿਬ, ਇੱਕ ਦੋ ਨਾਗ ਆਉਂਦੇ ਇਦਾਂ ਵੇਚਣ ਵਾਲੇ ਭੈਣ ਭਰਾ ਲੈ ਜਾਂਦੇ ਆ, ਆਪਣੇ ਚੈਨਲ ਤੇ ਵੀਡੀਓ ਵੀਡੀਓ ਪੈਂਦੀ ਰਹੀ, ਚੰਗਾ ਹੀ ਮਾਲ ਆਉਂਦਾ ਰਿਹਾ, ਚੰਗੀਆਂ ਵੱਛੀਆਂ ਆਉਂਦੀਆਂ ਬੰਦੀਆਂ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਅੱਜ ਆਪਣੇ ਕੋਲ ਪੰਜ ਨਾਗ ਵਾ, ਜਿਨ੍ਹਾਂ ਚ ਦੋ ਮਹੀਆਂ ਸੂਈਆਂ ਵਾ ਤੇ ਇੱਕ ਵੈੜ ਬਗੈਰ ਬੱਚਿਆਂ ਵਾ ਤੇ ਦੋ ਵੈੜਾਂ ਗੱਭਣਾਂ।
ਤੇ ਅੱਜ ਆ ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋ ਗੱਭਣਾਂ ਤੇ ਦੋ ਸੂਈਆਂ ਮੱਝਾਂ ਨੇ, ਠੀਕ ਆ ਜੀ।
ਹਾਂਜੀ।
ਤੇ ਇੱਕ ਵੱਛੀ ਤੁਹਾਨੂੰ ਦਿਖਾ ਦਾਂਗੇ ਬਗੈਰ ਬੱਚੇ ਤੋਂ, ਵਾਈਟ ਰੰਗ ਦੇ ਵਿੱਚ। ਤੇ ਡਿਟੇਲ ਆਪਾਂ ਲੈਣੀ ਸਟਾਰਟ ਕਰਦੇ ਆ ਕੋਮਲ, ਸ਼ੁਰੂਆਤ ਇੱਥੋਂ ਕਰ ਲੈਂਦੇ ਆ।
ਸੰਧੂ ਸਾਹਿਬ, ਪਹਿਲਾ ਸੂਆ ਵੈੜ ਆ।
ਅੱਛਾ ਜੀ, ਦੋਂਦੀ ਵੱਛੀ ਆ।
ਹਾਂਜੀ, ਤੇ ਮੂੰਹੋਂ ਦੋਂਦੀ ਆ। ਹਾਂਜੀ, ਦੋਂਦੀ ਵੱਛੀ ਆ।
ਲਓ ਦੋਸਤੋ ਕਰੋ ਚੈੱਕ।
ਦਸ ਬਾਰਾਂ ਦਿਨ, ਦਸ ਦਸ ਬਾਰਾਂ ਦਿਨ ਲਊਗੀ, ਲਾਈ ਲੂਏ ਪੈ ਗਈ ਉਹਦਾ।
ਠੀਕ ਆ ਬਾਈ।
ਹਾਂਜੀ,
ਲਓ ਦੋਸਤੋ ਦਸ ਬਾਰਾਂ ਕੁ ਦਿਨ ਹਜੇ ਲੈ ਜਾਊਗੀ ਵੱਛੀ, ਤੁਸੀਂ ਕਰੋ ਚੈੱਕ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ।
ਬਹੁਤ ਸਫਾਈਆਂ, ਹਵਾਨੇ ਚੱਡੇ ਦੀ ਸਾਫ ਸੁਥਰੀ ਆ ਤੇ ਦੋਂਦੀ ਪਿਓਰ ਦੋਂਦੀ ਵੱਛੀ ਆ, ਠੀਕ ਆ ਜੀ। ਪਲੂਣ ਵੱਛੀ ਨੇ ਸੂਣਾ। ਹਾਈਟ ਕੱਦ ਕਰੋ ਚੈੱਕ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਅਜੇ ਸੰਧੂ ਸਾਹਿਬ ਦੋ ਦੇ ਕੱਢੇ ਹੀ ਆ ਹਿਸਾਬ ਨਾਲ।
ਅੱਛਾ ਆ ਬਿਲਕੁਲ ਜੀ, ਬਿਲਕੁਲ ਲਿਆਓ।
ਹਾਂਜੀ ਹਾਂਜੀ, ਆਪਾਂ ਚੈੱਕ ਕਰਾ ਹੀ ਦੇਣੇ ਨਾਲ ਹੀ ਭੈਣ ਭਰਾਵਾਂ ਨੂੰ। ਹਵੇ
ਆ ਠੀਕ ਆ।
ਇਹ ਨਹੀਂ ਵੀ ਆਪਾਂ ਦੋਂਦੀ ਕਹਿ ਤਾ ਤੇ ਮੁੜ ਕੇ ਚੌਗੀ ਨਿਕਲੂਗੀ, ਗਲਤ ਕੰਮ ਨਹੀਂ ਕਰਨਾ।
ਹਾਂ ਲਓ ਵੀ ਬੜੀ ਪਿਆਰੀ ਵੱਛੀ ਹੈ, ਠੀਕ ਆ ਜੀ। ਤੇ ਹਾਈਟ ਕੱਦ ਪੂਰਾ ਵੱਛੀ ਦਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਲੈ ਜੂ ਆਰਾਮ ਨਾਲ ਅੱਠ ਸੱਤ ਦਿਨ ਹਨਾ,
ਹਾਂਜੀ, ਜਿਆਦੇ ਲੈ ਜੂਗੀ ਦਸ ਕੁ ਦਿਨ ਮੰਨ ਕੇ ਸੌਦਾ ਕਰੇ ਜਿਹੜਾ ਭੈਣ ਭਰਾ।
ਅੱਠ ਦਸ ਕੁ ਦਿਨ ਮੰਨ ਕੇ ਹੈ।
ਬਹੁਤ ਕੁਆਲਿਟੀ ਵਾਲੀ ਵੱਛੀ ਹੈ।
ਆ ਕਰੋ ਚੈੱਕ। ਸੋ ਤੋਹਫਾ ਚੀਜ਼ ਹੈ ਦੋਸਤੋ, ਬਹੁਤ ਖੂਬਸੂਰਤ ਮੂਰਤੀ ਹੈ ਵੱਛੀ ਕਾਦੀ।
ਜਿੱਦਾਂ ਸੰਧੂ ਸਾਹਿਬ ਦੋਂਦੀ ਦਾ ਕੱਦ ਤਾਂ ਹੁੰਦਾ ਨਹੀਂ ਉਦਾਂ।
ਹੂੰ ਹੂੰ ਹੂੰ
ਹਾਂਜੀ, ਬਹੁਤ ਵਧੀਆ ਕੱਦ ਕੁੱਦ ਕੀਤਾ, ਸਾਂਭ ਚੰਗੀ ਸਾਂਭ ਚੋਂ ਆਈ।
ਠੀਕ ਆ ਜੀ।
ਹਾਂਜੀ, ਫਾਰਮ ਦੀ ਵੱਛੀ ਆ।
ਲਓ ਵੀ ਬਹੁਤ ਪਿਆਰੀ ਵੱਛੀ ਹੈ, ਠੀਕ ਆ ਜੀ।
ਬਹੁਤ ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ,
ਬਾਕੀ ਬਿਲਕੁਲ ਪਿੰਕ ਗੁਲਾਬੀ ਅੱਡਰ ਤੇ ਥਣ ਥੁਣ ਜੇਕਰ ਆਪਾਂ ਗੱਲ ਕਰੀਏ ਪੂਰਾ ਹੱਥੀ ਚੁਵਾਈ ਦੇ ਵਿੱਚ ਥਣ ਆਊਗਾ।
ਐ ਪੂਰਾ ਮੋਟੀ ਮੋਟਾ ਥਣ ਪੂਰਾ। ਆ ਗਾੜੀ ਗੁੜੀ ਭਰਨੀ ਸਟਾਰਟ ਕਰਤੀ ਆ, ਆਜੂਗੀ ਐ।
ਹਾਂ ਸੋ ਸੀਲੀਆਂ ਸੂਲੀਆਂ ਬੜੀਆਂ, ਠੰਡੀ ਧੀਰੀ ਆ। ਲਓ ਜੀ ਵੱਛੀ ਦੋਸਤੋ ਬਾਕਮਾਲ ਆ, ਠੀਕ ਆ ਜੀ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਕਰੋ ਚੈੱਕ। ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟੇ ਕੰਨ ਤੇ ਉੱਚਾ ਕੱਦ।
ਠੀਕ ਆ ਕੋਮਲ, ਚੰਗੀ ਆ ਵੱਛੀ ਭਰਾ, ਤੇ ਬਾਕੀ ਦਿਨ ਆ ਲੈ ਜੂਗੀ ਖੁੱਲੇ ਡੁੱਲੇ, ਉਹੀ ਗੱਲ ਵੀ ਦਸ ਕੁ ਦਿਨ ਲੈ ਜੂਗੀ।
ਸੰਧੂ ਸਾਹਿਬ ਦਿਨ ਸੰਧੂ ਸਾਹਿਬ ਦਸ ਬਾਰਾਂ ਦਿਨ ਉਸ ਹਿਸਾਬ ਨਾਲ ਆਪਾਂ ਮੁੱਲ ਵੀ ਉਸ ਹਿਸਾਬ ਨਾਲ ਕਰਨਾ, ਕੱਚੀ ਵਾਲਾ ਹੀ ਦਸ ਬਾਰਾਂ ਵਾਲਾ ਹੀ।
ਆ ਠੀਕ ਆ, ਠੀਕ ਆ।
ਹਾਂਜੀ
ਤੇ ਇਹ ਅੱਜ ਆਪਾਂ ਕਿੰਨੇ ਦੀ ਦਵਾਂਗੇ?
ਸੰਧੂ ਸਾਹਿਬ, ਜੇ ਵੈੜ ਹੁੰਦੀ ਤਿਆਰ ਫਿਰ ਤਾਂ ਸੰਧੂ ਸਾਹਿਬ ਆਪਾਂ ਨੂੰ ਪਤਾ ਪਝੱਤਰ ਹਜ਼ਾਰ ਦੀ ਵਿਕਣ ਵਾਲੀ ਆ।
ਹਾਂਜੀ, ਹਾਂ
ਅੱਜ ਆਪਾਂ ਦਸ ਹਜ਼ਾਰ ਸਿੱਧੀ ਛੋਟ ਕਰ ਦੇਣੀ ਆ, ਸਾਹਮਣੇ ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ, ਵੱਛੀ ਪੈਂਹਠ ਦੀ ਦੇ ਦਈਏ।
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ।
ਹੈਂ, ਲੈ ਵੀ।
ਸੰਧੂ ਸਾਹਿਬ ਇਹ ਜਿਹੜੀਆਂ ਮੱਛੀਆਂ ਉਸਰਾਂ ਚਾਲੀ ਚਾਲੀ ਹਜ਼ਾਰ ਦੀਆਂ ਵਿਕਣ ਡਈਆਂ।
ਹੂੰ,
ਹਾਂਜੀ, ਤੇ ਬਾਕੀ ਦੋਂਦੀ ਆ, ਤੁਹਾਨੂੰ ਪਤਾ ਸਾਂਭੀ ਆ ਕਿਸੇ ਨੇ ਫੇਰ ਹੀ ਦੋਂਦੀ ਸੂਣ ਡਈ ਆ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਿਹੜੇ ਵੀਰ ਅੱਗੇ ਚਾਹੇ ਵਪਾਰ ਲੈਣ ਵਾਲੇ ਚਾਹੇ ਘਰੇਲੂ ਘਰ ਪਸ਼ੂ ਪਾਲਕ ਵੀਰ ਆ, ਵੀ ਬੜੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਚੰਗੀ ਰੀਝ ਨਾਲ ਪਾਲੀ ਪ੍ਰੀਤੀ ਆ,
ਸੰਧੂ ਸਾਹਿਬ ਛੇ ਫੁੱਟ ਕੱਦ ਆ, ਆ ਵੇਖੋ ਕਿੱਥੇ ਆਉਣ ਡਈ, ਮੋਢੇ ਤੇ ਆਉਂਦੀ ਪੂਰੀ, ਹੈ ਫੁੱਲ ਹੀ ਵੱਡੀ ਆ ਜੀ।
ਆ ਬਸ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਅੱਜ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ ਆ।
ਲਓ ਵੀ ਅੱਜ ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ, ਠੀਕ ਆ। ਸਟੇਟ ਪਟਾ, ਬੂਥੀ ਬਾਤੀ ਬੜੀ ਚੰਗੀ ਆ, ਬਿਲਕੁਲ ਛੋਟੇ ਕੰਨ ਤੇ ਪਿਓਰ ਜਿਹੜੀ ਦੋਸਤੋ ਨਸਲ ਬਰੀਡ ਦੇ ਵਿੱਚ ਆ ਜਾਂਦੀ ਆ ਐਚ ਐਫ ਦੇ ਵਿੱਚ, ਠੀਕ ਆ। ਵੱਛੀ ਬੜੀ ਚੰਗੀ ਆ।
ਸੰਧੂ ਸਾਹਿਬ ਸੀਮਨ ਸੂਮਨ ਦਾ ਵੀ ਆਪਾਂ ਨੂੰ ਪਤਾ ਉਹਦਾ, ਪਰ ਆਪਾਂ ਦੱਸਿਆ ਨਹੀਂ, ਐਵੇਂ ਮੁੜ ਕੇ ਆਖਦੇ ਨੇ ਭੈਣ ਭਰਾ ਵੀ ਝੂਠ ਮਾਰੀ ਜਾਂਦੇ ਐਵੇਂ ਜਾਣ ਕੇ, ਆਪਾਂ ਗਲਤ ਕੰਮ ਨਹੀਂ ਕਰਨਾ ਹੈ।
ਆਹ ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾ ਦਿੰਦੇ ਆ ਵੈੜ, ਇਹ ਵੀ ਦੋਸਤੋ ਵਾਈਟ ਰੰਗ ਦੇ ਵਿੱਚ ਆ, ਹਾਈਟ ਮੀਡੀਅਮ ਆ, ਬਾਕੀ ਇਹਦੀ ਡਿਟੇਲ ਆਪਾਂ ਲੈਂਦੇ ਆ। ਤੇ ਇਹ ਕੋਮਲ ਸੂਈ ਆ
ਸੰਧੂ ਸਾਹਿਬ, ਇਹ ਸੂਈ ਨੂੰ ਢਾਈ ਤੋਂ ਤਿੰਨ ਮਹੀਨੇ ਹੋ ਗਏ ਹੋਣਗੇ।
ਢਾਈ ਤਿੰਨ ਮਹੀਨੇ।
ਹਾਂਜੀ, ਇਹ ਬਗੈਰ ਬੱਚਿਓਂ ਆ।
ਆਹਾ
ਆਪਾਂ ਐਵੇਂ ਕਿਸੇ ਨੂੰ ਝੂਠ ਮਾਰ ਕੇ ਦੇ ਦਈਏ, ਵੀਹਾਂ ਦਿਨ ਦੀ ਸੂਈ, ਮਹੀਨੇ ਦੀ ਸੂਈ ਆ।
ਹਾਂ ਹਾਂ ਹਾਂ,
ਦੁੱਧ ਸੰਧੂ ਸਾਹਿਬ ਇਸ ਲਈ ਅੱਠ ਨੌ ਕਿਲੋ ਹੈਗਾ ਸੀ, ਇਹਨਾਂ ਕੱਲ ਚਿੱਚਾਂ ਦਾ ਟੀਕਾ ਲਾਇਆ, ਉਹਦੇ ਨਾਲ ਥੋੜਾ ਸੁਕਾ ਗਈ, ਹੁਣ ਛੇ ਕਿਲੋ ਪੱਕਾ ਹੋਊਗਾ।
ਅੱਛਾ ਜੀ, ਵੀ ਹੁਣ ਛੇ ਕਿਲੋ ਜਿਹੜਾ ਆਪਾਂ ਚਵਾਉਣਾ।
ਹਾਂਜੀ ਹਾਂਜੀ ਹਾਂਜੀ, ਛੇ ਕਿਲੋ ਚਵਾ ਦਾਂਗੇ।
ਲਓ ਜੀ ਛੇ ਕਿਲੋ ਦੋਸਤੋ।
ਤੇ ਕੋਈ ਵੰਗੇ ਦੀ ਵੰਗਾ ਮਾੜਾ ਜਿਹਾ ਪਾ ਕੇ ਤਾਂ ਬਹਿ ਜੀਦਾ, ਕੋਈ ਲੱਤ ਛੱਡਣੀ ਜਿੱਦਾਂ ਮਰਜ਼ੀ ਚੋਈਏ, ਕਿਤੇ ਪੈਰੋਂ ਨਹੀਂ ਪੁੱਟ ਕੇ ਗਾਂਗਾ।
ਠੀਕ ਹੈ ਜੀ, ਠੀਕ ਹੈ। ਬਾਕੀ ਚਾਰੇ ਥਣ ਬਰਾਬਰੂ ਚੰਗੇ।
ਹਾਂਜੀ, ਐ ਬਰਾਬਰੂ ਚੰਗਾ ਜੀ, ਓਕੇ ਪੂਰੀ।
ਲਓ ਦੋਸਤੋ ਚਾਰੇ ਥਣ ਬਰਾਬਰੂ ਦੇ ਵਿੱਚ ਚੰਗੇ ਆ ਤੇ ਛੇ ਲੀਟਰ ਦੁੱਧ। ਥੋੜਾ ਵੀਰਾਂ ਦਾ ਵੀ ਇਹਦਾ ਟ੍ਰੀਟਮੈਂਟ ਕੀਤਾ ਸੀਗਾ, ਇੱਥੇ ਚਿਚੜਾਂ ਚੁਚੜਾਂ ਤੋਂ ਟੀਕੇ ਲੱਗੇ ਆ ਤੇ ਹਾਂ ਆ ਬਿਲਕੁਲ ਬਿਲਕੁਲ ਬਿਲਕੁਲ।
ਆਵੇ ਸੰਧੂ ਸਾਹਿਬ ਨਿਸ਼ਾਨ ਵੇਖੋ ਕਿਦਾਂ ਦੇ ਪੈ ਚਿੱਚਾਂ ਦੇ ਆਵੇ ਬਹਾਨੇ ਦੇ ਦਿਖਣੀ ਡਏ ਆ, ਚਿੱਚੜ ਬਹੁਤ ਜ਼ਿਆਦਾ ਲੱਗੇ, ਗੋਹਾ ਗੋਹਾ ਬਾਹਲਾ ਜ਼ਿਆਦਾ ਲੱਗਾ ਹੈ। ਹਾਂਜੀ,
ਤੇ ਸੂਆ ਤਕਰੀਬਨ ਮੇਰਾ ਵੀਰ ਕਿਉਂਕਿ ਬਿਨ ਬੱਚੇ ਤੋਂ ਆ ਕੋਈ ਡੇਢ ਮਹੀਨੇ ਮੰਨ ਲਏ, ਬਾਕੀ ਹਰੇਕ ਦੀ ਆਪੋ ਆਪਣੀ ਸਮਝ ਆ। ਤੇ ਛੇ ਕਿਲੋ ਜਿਹੜਾ ਦੁੱਧ ਛੇ ਕਿਲੋ ਦੇ ਥੱਲੇ ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ। ਆਹ ਦੇਖੋ, ਹਾਂ
ਬਾਕੀ ਨਸਲ ਜਾਤ ਵਾਲੀ ਆ। ਹਾਂਜੀ, ਸਿੰਗ ਪੁੰਗਰਿਆ ਜਿਹਾ ਹੈਗਾ।
ਆ ਫੋਟਾਂ ਜੀ ਹੈਗੀਆਂ ਸਿੰਘ।
ਹਾਂਜੀ, ਫੋਟਾਂ ਨਹੀਂ ਹੈਗੀਆਂ।
ਹਾਂ, ਵੰਗਾ ਬੁੰਗਾ ਬਿਨਾਂ ਇਸੇ ਤਰ੍ਹਾਂ ਹੀ ਚਵਾਈ ਚੁਵੀ ਹੁੰਦੀ ਆ।
ਸੰਧੂ ਸਾਹਿਬ ਮਾੜਾ ਜਿਹਾ ਵੰਗਾ ਪਾ ਕੇ ਬਹਿ ਜੀ ਥੱਲੇ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਟੀਕਾ ਨਹੀਂ ਪਾਉਣਾ।
ਠੀਕ ਆ,
ਲੈ ਤਲੇ ਪਾਏ ਹੋਇਆ ਕਾਲ ਜੀ ਪੈਂਦੀ ਥੋੜੀ ਜੀ।
ਠੀਕ ਆ। ਤੇ ਇਹਦਾ ਕੋਮਲ ਕੀ ਮੁੱਲ ਵੀਰੇ?
ਹਾਂਜੀ, ਉਹ ਬਾਕੀ ਠੰਡੀ ਠੰਡੀ ਧੀਰੀ, ਬਾਕੀ ਕੋਈ ਚੱਕਰ ਨਹੀਂ ਹੋ ਜਾਏਗਾ।
ਮੁੱਲ ਕੀ ਕਰਦੇ?
ਸੰਧੂ ਸਾਹਿਬ, ਸੰਧੂ ਸਾਹਿਬ ਮੁੱਲ ਤੇ ਆਪਾਂ ਜਾਇਜ਼ ਹੀ ਕਰਨਾ।
ਹਾਂ
ਮੁੱਲ ਸੰਧੂ ਸਾਹਿਬ ਵੀਹ ਹਜ਼ਾਰ ਆ, ਉਹ ਤੋਂ ਚਾਰ ਹਜ਼ਾਰ ਛੋਟ ਕਰ ਦਾਂਗੇ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂ, ਸੋਲਾਂ ਦੀ ਲੈ ਦੇ, ਲੈ ਵੀ ਠੀਕ ਆ।
ਹਾਂਜੀ, ਮੇਲਾ ਲੁੱਟਣ ਵਾਲਾ ਕੰਮ ਕਰ ਦੇਣਾ।
ਲਓ ਵੀ ਸੋਲਾਂ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਵੀਹ ਹਜ਼ਾਰ ਡਿਮਾਂਡ ਮੁੱਲ ਤੇ ਸੋਲਾਂ ਹਜ਼ਾਰ ਲੈ ਦੇ ਆ।
ਹਾਂਜੀ ਸੰਧੂ ਸਾਹਿਬ, ਇਹਨੂੰ ਵੀਹ ਬਾਈ ਦਿਨ ਬਣੀ ਨੂੰ ਵੀ ਹੋਏ ਉਹਦਾ ਗਾ।
ਤੇ ਅੱਛਾ ਜੀ, ਚਲੋ ਉਹ ਤਾਂ ਵੇਰਵਾ ਜੇ ਹੈਗਾ ਤੇ ਜ਼ਰੂਰ ਪਾ ਦਿਓ, ਨਹੀਂ ਤੇ
ਹਾਂਜੀ ਹਾਂਜੀ, ਉਹ ਗਾੜੀ ਹਾਂਜੀ ਆਪਾਂ ਬਣੀ ਦੱਸਿਆ, ਆਪਾਂ ਦੱਸਦਾ ਵੀਹ ਬਾਈਆਂ ਦਿਨਾਂ ਦੀ ਬਣੀ ਉਹਦਾ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਅੱਗੇ ਨੈਕਸਟ ਆਪਣੇ ਕੋਲ ਇੱਧਰ ਜਿਹੜੀ ਆਹ ਵੱਛੀ ਖੜੀ ਵੀਰ।
ਸੰਧੂ ਸਾਹਿਬ, ਇਹ ਦੂਜਾ ਸੂਆ ਜੀ ਇਹ, ਤੇ ਇਹ ਜਾਣ ਕੇ ਘਰ ਵਾਲਿਆਂ ਨੇ ਦੱਸੀ ਵੀ ਪੰਦਰਾਂ ਕੁ ਦਿਨਾਂ ਦੀ ਕੱਚੀ ਆ।
ਹੂੰ ਹੂੰ ਪੰਦਰਾਂ ਦਿਨਾਂ ਦੀ। ਹੂੰ
ਹਾਂਜੀ, ਤੇ ਪਰ ਆਪਾਂ ਮਹੀਨਾ ਮੰਨ ਕੇ ਆਪਾਂ ਸੌਦਾ ਕਰੇ ਜਿਹੜਾ ਮਰਜ਼ੀ ਭੈਣ ਭਰਾ, ਗਲਤ ਕੰਮ ਨਹੀਂ ਕਰਨਾ, ਐਵੇਂ ਮੁੜ ਕੇ ਕੋਈ ਫੋਨ ਕਰਦਾ ਰਵੇ, ਐਵੇਂ ਕਿਸੇ ਨੂੰ ਗਲਤ ਗੱਲ ਕਰ।
ਹਾਂ ਹਾਂ ਠੀਕ ਆ।
ਹਾਂਜੀ, ਬਾਕੀ ਠੰਡੀ ਧੀਰੀ ਵੱਡੀ।
ਅੱਜ ਤਰੀਕ ਹੈਗੀ ਆ ਦੋਸਤੋ ਦੋ ਦਸੰਬਰ ਤੇ ਪੂਰਾ ਮਹੀਨਾ ਮੰਨ ਕੇ ਕਰੇ ਕੋਈ ਸੌਦਾ।
ਹਾਂਜੀ ਸੰਧੂ ਸਾਹਿਬ, ਮਹੀਨਾ ਮੰਨ ਕੇ ਸੌਦਾ, ਇਹ ਘਰ ਵਾਲਿਆਂ ਨੇ ਪੰਦਰਾਂ ਦਿਨ ਹੀ ਕਹੇ ਉਹਦਾ, ਆਪਾਂ ਆਪਾਂ ਨੂੰ ਕੋਈ ਪੰਦਰਾਂ ਦਿਨਾਂ ਦਾ ਕੋਈ ਫਰਕ ਨਹੀਂ ਪੈਂਦਾ ਕੋਈ।
ਠੀਕ ਹੈ ਜੀ, ਠੀਕ ਆ।
ਹਾਂਜੀ, ਨਾ ਸੰਧੂ ਸਾਹਿਬ ਪੰਦਰਾਂ ਦਿਨਾਂ ਦਾ ਮਹਿੰਗੀ ਵਿਕਣੀ ਤੇ ਨਾ ਸਸਤੀ ਵਿਕਣੀ ਇਹ।
ਲਓ ਦੋਸਤੋ, ਬਾਕੀ ਮੇਰਾ ਵੀਰ ਦੋਸਤੋ ਆਪਦੀ ਸਮਝ ਤੁਸੀਂ ਵੇਖਣੀ ਹੁੰਦੀ ਹੈ ਕਿਉਂਕਿ ਮਹੀਨਾ ਅਜੇ ਕੱਚੀ ਆ, ਠੀਕ ਆ।
ਬਾਕੀ ਲਾਏ ਪਈ ਆ, ਉਦਾਂ ਲਾਏ ਮਾੜੀ ਜਿਹੀ ਪਈ ਆ, ਚੱਡਾ ਸੁੱਕਾ ਨਹੀਂ ਵੀ, ਐਨ ਨਚੜੀ ਪਈ ਉਹ ਵੀ।
ਆ ਬਿਲਕੁਲ ਬਿਲਕੁਲ, ਤੇ ਉਹ ਆਉਣ ਵਾਲਾ ਸਮਾਂ ਦੱਸ ਦੂਗਾ, ਪੰਦਰਾਂ ਦਿਨ ਤੇ ਵੀਹਾਂ ਦਿਨਾਂ ਦੇ ਜਾਂ ਮਹੀਨੇ ਦੇ ਦੌਰਾਨ ਸੂੰਦੀ ਹੈ, ਠੀਕ ਆ ਜੀ।
ਬਾਕੀ ਥਾਣਾ ਤੁਹਾਨੂੰ ਚੰਗਾ।
ਤੇ ਵੈਸੇ ਮਹੀਨਾ ਕੋਈ ਐਸਟੀਮੇਟ ਲਾ ਕੇ ਸੌਦਾ ਤੁਸੀਂ ਕਰਿਓ। ਤੇ ਹੈ ਸੂਆ ਕਿੰਨਵਾਂ?
ਸੰਧੂ ਸਾਹਿਬ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਧੀਰੀ ਐ ਪੂਰੀ।
ਆ ਤੁਹਾਨੂੰ ਇੱਕ ਵਾਰੀ ਆਪਾਂ ਸੀਲ ਸਾਊ ਜਿਹੜਾ ਚੈੱਕ ਕਰਾ ਦਿੰਨੇ ਆ। ਇਹ ਹੈ ਠੰਡੀ ਧੀਰੀ ਆ, ਠੀਕ ਆ ਜੀ।
ਇੱਧਰ ਜਿੱਦਾਂ ਇੱਧਰ ਦੀ ਹੱਥ ਪਾਈ ਆ, ਜਿੱਧਰ ਦੀ ਮਰਜ਼ੀ ਪਾਈ ਆ, ਕੋਈ ਗੱਲਬਾਤ ਨਹੀਂ।
ਹਾਂ, ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਤੇ ਥੋੜਾ ਬਹੁਤਾ ਜਿਹੜਾ ਤੁਹਾਨੂੰ ਨਜ਼ਰ ਆਊਗਾ ਲਾਉਣਾ ਲੂਣਾ ਜਿਹੜਾ ਦੋਸਤੋ ਇਹਨੇ ਸਟਾਰਟ ਕੀਤਾ, ਤੇ ਬਰਾਊਨ ਤੇ ਬਲੈਕ ਕਲਰ ਦਾ ਜਿਹੜਾ ਕੰਬੀਨੇਸ਼ਨ ਆ, ਥੋੜਾ ਜਿਹਾ ਕੱਢ ਕੇ ਬਾਹਰ ਇੱਧਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ।
ਬਾਕੀ ਰਾਜੀ ਰੂਜੀ ਐ ਜੰਮੀ ਪਲੀ ਪਈ ਪੂਰੀ।
ਹਾਂ, ਸੋ ਵਜਨ ਵੱਟਾ ਪੂਰਾ, ਠੀਕ ਆ ਜੀ। ਹਾਈਟ ਮੀਡੀਅਮ ਆ, ਪੇਟ ਪੂਟ ਵਾਲੇ ਪਾਸਿਓਂ ਵੇਖੀਏ ਤੇ ਵਜਨ ਵੇਟ ਪੂਰਾ। ਲਓ ਜੀ, ਹੈ ਠੰਡੀ ਧੀਰੀ ਆ, ਸੀਲ ਸਾਊ ਪੁਣਾ ਜਿਹੜਾ ਦੋਸਤੋ ਬਹੁਤ ਆ ਵੈੜ ਦੇ ਵਿੱਚ। ਆ ਕਰੋ ਚੈੱਕ, ਠੀਕ ਆ ਜੀ।
ਬਾਕੀ ਥਣ ਥੁਣ ਵੀ ਚੰਗਾ ਬਾਕੀ।
ਆ ਥਣ ਲੰਬਾ ਪੂਰਾ ਕੇ, ਥਣ ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ ਹਾਂਜੀ
ਤੇ ਦੇਣੀ ਆ ਜਿਹੜੇ ਦੋਸਤੋ ਸਮਾਂ ਹੀ ਆ, ਕੋਈ ਮਹੀਨਾ ਖੰਡ ਲੈ ਕੇ ਜਾਂਦੀ ਆ ਜੀ। ਲੈ ਵੀ ਠੀਕ ਆ ਜੀ। ਸੋ ਦੋਸਤੋ ਇਹ ਵੀ ਵੈੜ ਗੱਭਣ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ। ਤੇ ਅਜੇ ਮਹੀਨਾ ਸਾਂਭਣ ਦੀ ਲੋੜ ਆ। ਤੇ ਇਹਦਾ ਕੋਮਲ ਅੱਜ ਕੀ ਮੁੱਲ ਕਰੂਗਾ?
ਸੰਧੂ ਸਾਹਿਬ, ਜੇ ਇਹਦੇ ਹੁੰਦੀ ਤਿਆਰੀ ਦੇ ਫਿਰ ਤੇ ਵੈਟ ਚਾਲੀ ਹਜ਼ਾਰ ਦੀ ਵਿਕਣ ਵਾਲੀ ਆ, ਨਾ ਨਾ ਪੈਂਤੀ ਨਾ ਚਾਲੀ ਨਾ ਤੀਹ, ਸੰਧੂ ਸਾਹਿਬ ਪੰਜੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਤਾਂ ਪੰਜੀ ਹਜ਼ਾਰ ਦੀ।
ਹਾਂਜੀ, ਉੱਡਦੀਆਂ ਵਾਲਾ ਕੰਮ ਕਰ ਦੇਣਾ।
ਲਓ, ਅੱਧੋ ਅੱਧੀ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਜਿਹੜਾ ਭੈਣ ਭਰਾ ਸਾਂਭੂਗਾ, ਇਹ ਥੋੜੀ ਵੀ ਨਫਾ ਨਾ ਦਊਗੀ ਮੁੜ ਕੇ।
ਹੂੰ
ਅੱਜ ਜਿਹੜੇ ਘਰੇ ਰੱਖਣੀ ਭੈਣ ਭਰਾ ਨੇ, ਉਹਨੂੰ ਸਸਤੀ ਮਿਲ ਜੂਗੀ ਤੇ ਵੇਚਣ ਵਾਲੇ ਨੂੰ ਨਫਾ ਦਊਗੀ।
ਬਸ ਬਸ ਠੀਕ ਆ।
ਹਾਂਜੀ, ਦੋਵੇਂ ਕੰਮ।
ਲਓ ਦੋਸਤੋ ਅੱਜ ਪੱਚੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਮਹੀਨੇ ਕੁ ਦਾ ਐਸਟੀਮੇਟ ਆਈਡੀਆ ਲਾ ਕੇ ਕੋਈ ਸੌਦਾ ਕਰ ਲੇ। ਇੱਧਰ ਇੱਕ ਤੁਹਾਨੂੰ ਚੌਥੇ ਨੰਬਰ ਤੇ ਇੱਧਰ ਆਪਾਂ ਦਿਖਾ ਦਿੰਨੇ ਆ, ਇਹ ਨੀਲੀ ਦੇ ਵਿੱਚ, ਨੀਲੀ ਅੰਗ ਦੇ ਵਿੱਚ ਇੱਕ ਮੱਝ, ਤੇ ਇਹ ਕੋਮਲ ਸੂਈ ਹੈ ਮੱਝ।
ਹਾਂਜੀ ਸੰਧੂ ਸਾਹਿਬ, ਸੰਧੂ ਸਾਹਿਬ ਇਹਨੂੰ ਕੋਈ ਦੂਜਾ ਸੂਆ ਮੰਨ ਲੇ, ਕੋਈ ਤੀਜਾ ਸੂਆ ਮੰਨ ਲੇ।
ਠੀਕ ਆ ਜੀ। ਠੀਕ ਆ ਬਾਈ।
ਹਾਂਜੀ, ਤੇ ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਹਫ਼ਤੇ ਕੁ ਦੀ ਸੂਈ ਹੈ।
ਹਾਂਜੀ, ਹਫਤੇ ਦੀ ਸੂਈ ਆ ਤੇ ਦੁੱਧ ਗਿਆਰਾਂ ਬਾਰਾਂ ਕਿਲੋ ਹੋਊਗਾ ਤੇ ਦਸ ਕਿਲੋ ਪੱਕਾ ਹੀ ਐ, ਮਿਣ ਕੇ ਲੈ ਜੇ ਕੋਈ ਜਿਹੜਾ ਮਰਜ਼ੀ ਭੈਣ ਭਰਾ।
ਠੀਕ ਆ ਬਾਈ। ਠੀਕ ਆ ਵੀ ਦਸ ਕਿਲੋ ਹੈ ਹਾਜ਼ਰ ਜਿਹੜਾ ਬਿਲਕੁਲ।
ਹਾਂਜੀ, ਦਸ ਕਿਲੋ ਹਾਜ਼ਰ ਐ ਪੂਰਾ।
ਠੀਕ ਆ ਜੀ। ਬੱਚਾ ਮਗਰ ਕਿਹੜਾ ਇਹਦੇ?
ਬੱਚਾ ਸੰਧੂ ਸਾਹਿਬ ਕੱਟਾ ਇਹਦੇ ਮਗਰ।
ਕੱਟਾ ਆਹ ਬੱਲਾ।
ਹਾਂਜੀ।
ਲਓ ਵੀ ਇਹ ਕੱਟਾ, ਠੀਕ ਆ ਜੀ। ਇਹ ਮੇਲ ਕਾਫ ਹੈ ਇਹਦੇ ਮਗਰ ਤੇ ਦਸ ਕਿਲੋ ਇਹਦੇ ਥੱਲੇ ਦੁੱਧ ਆ ਇਸ ਵਕਤ, ਠੀਕ ਆ ਜੀ। ਤੇ ਬਾਕੀ ਮਾਰਕਿੰਗ ਦੀ ਗੱਲ ਕਰੀਏ ਤੇ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਹੀ ਆ, ਜਿਵੇਂ ਆਪਾਂ ਨੀਲੀ ਅੰਗ ਦੇ ਵਿੱਚ ਮੱਝਾਂ ਝੋਟੀਆਂ ਵੇਖਦੇ ਆ। ਮੱਥੇ ਬੱਲ ਆ, ਬਿੱਲੀਆਂ ਅੱਖਾਂ ਨੇ ਦੋਵੇਂ, ਨਾਸ ਵੀ ਬੱਗੀ ਇੱਕ ਪਾਸੇ ਵੇਖੋਗੇ ਤੁਹਾਨੂੰ ਨਿਸ਼ਾਨੀ ਨਜ਼ਰ ਆਊਗੀ। ਅਗਲੇ ਪੈਰਾਂ ਤੇ ਤੇ ਮਗਰਲੇ ਪੈਰਾਂ ਤੇ ਜਵਾਬ, ਹਵਾਨੇ ਚੱਡੇ ਦੇ ਨਿਸ਼ਾਨ। ਤੇ ਚੋਣ ਚਵਾ ਦੀ ਕੋਲ ਦੱਸਦੇ ਆਪਣੇ ਭੈਣ ਭਰਾਵਾਂ ਨੂੰ ਐਨ ਪੋਲੀ ਭਰਾ ਭਰੂ ਦੀ
ਸੰਧੂ ਸਾਹਿਬ ਐ ਮੋਗਾ ਲੱਗੀ ਚਵਾਈ, ਜਿਹੜੇ ਪੋਲੀ ਐਨ ਪੂਰੀ, ਤੇ ਜਿਹੜੇ ਭੈਣ ਭਰਾ ਲੈਣੀ ਚੋ ਕੇ ਚਾਰ ਡੰਗ ਤਸੱਲੀ ਕਰੇ, ਕੋਈ ਗੱਲ ਹੀ ਕੋਈ ਨਹੀਂ।
ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਿਆ ਵੀਰੇ ਖੋਲ ਕੇ ਦਿਖਾ ਦਈਏ। ਲਓ ਵੀ ਦੋਸਤੋ, ਮੈਂਹ ਚੰਗੀ ਆ, ਮੱਝ ਚੰਗੀ ਆ, ਠੀਕ ਹੈ ਜੀ। ਤੇ ਬਾਕੀ ਮਗਰ ਕੱਟਾ ਮੇਲ ਕਾਫ ਆ, ਦਸ ਕੁ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਠੀਕ ਹੈ ਜੀ। ਇੱਕ ਵਾਰੀ ਫੇਰ ਆਪਾਂ ਸਮਾਂ ਜਿਹੜਾ ਤੁਹਾਨੂੰ ਨੋਟ ਕਰਾ ਦਿੰਦੇ ਆ, ਕੋਈ ਦੋ ਕੁ ਵਜੇ ਦਾ ਸਮਾਂ ਆ।
ਬਾਕੀ ਸੰਧੂ ਸਾਹਿਬ ਅੱਖਾਂ ਉੱਖਾਂ ਵੀ ਦੋਵੇਂ ਇੱਕੋ ਜਿਹੀਆਂ ਹੀ ਆ। ਹਾਂਜੀ।
ਤੇ ਕੌਣ ਮਾਰਨਿੰਗ ਚਵਾਈ ਫਿਰ ਕਿੰਨੇ ਕੁ ਵਜੇ ਕਰਦੇ?
ਸੰਧੂ ਸਾਹਿਬ ਛੇ ਵਜੇ ਦੀ ਚਵਾਈ ਆ। ਆ ਬੱਚਾ ਜੀ।
ਹੂੰ ਲਓ ਵੀ ਇਹ ਕੱਟਾ ਮਗਰ, ਠੀਕ ਆ। ਦੱਸ ਗਿਆ ਇਹਦਾ ਕੋਮਲ ਫਿਰ ਕੀ ਮੁੱਲ?
ਸੰਧੂ ਸਾਹਿਬ ਮੁੱਲ ਕਰਦੇ ਨਾ ਅੱਸੀ ਹਜ਼ਾਰ, ਪੰਜ ਹਜ਼ਾਰ ਛੋਟ ਕਰ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਪਝੱਤਰ ਦੇ ਹੋਰ ਕਰਦੇ ਹੋ ਜੇ ਕੋਈ ਹੁੰਦੀ ਤੇ ਹੋਰ ਕਰ ਦਿਓ।
ਹੋਰ ਕਰ ਦਈਏ ਸੰਧੂ ਸਾਹਿਬ ਤਿੰਨ ਹਜ਼ਾਰ ਹੋਰ ਛੱਡ ਦਾਂਗੇ, ਬਹੱਤਰ ਦੀ ਦੇ ਦਾਂਗੇ।
ਲੈ ਕੱਢਤੀਆਂ ਕਸਰਾਂ ਫਿਰ ਤੇ।
ਹਾਂਜੀ ਹਾਂਜੀ।
ਲਓ ਵੀ ਬਹੱਤਰ ਹਜ਼ਾਰ ਦੀ, ਹਾਂ ਜਾਂ ਨਾ ਬਹੱਤਰ ਹਜ਼ਾਰ।
ਕੋਈ ਗੱਲ ਨਹੀਂ, ਮੌਕੇ ਤੇ ਕਰਦਾ ਥੋੜਾ ਬਹੁਤ ਛੋਟ ਛੱਪਾ, ਕੋਈ ਗੱਲ ਨਹੀਂ।
ਚਲੋ ਜੀ ਠੀਕ ਆ, ਬਹੱਤਰ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਹੋਰ ਵੀ ਹੋ ਜਾਊਗਾ ਮੌਕੇ ਤੇ ਛੋਟ ਛੱਪਾ ਥੋੜਾ ਬਹੁਤਾ, ਠੀਕ ਆ। ਤੇ ਜਿੰਨੀ ਆ ਮੱਝ ਪ੍ਰੋਪਰ ਤੁਹਾਨੂੰ ਆਪਾਂ ਦਿਖਾਤੀ ਆ, ਉੱਪਰੋਂ ਬਿਲਕੁਲ ਸਿੰਗਲ ਹੱਡੀ ਦੀ, ਪਤਲੀ ਚਮੜੀ, ਠੀਕ ਹੈ। ਅੱਗੇ ਆਪਣੇ ਕੋਲ ਆਹ ਨਾਗ ਆ ਗਿਆ ਕੋਮਲ ਬਾਈ।
ਸੰਧੂ ਸਾਹਿਬ ਇਹ ਦੂਜਾ ਸੂਆ ਜੀ ਇਹ।
ਅੱਛਾ ਜੀ,
ਹਾਂਜੀ, ਤੇ ਸੂਈ ਨੂੰ ਇਹ ਤੀਜਾ ਚੌਥਾ ਦਿਨ ਹੋ ਗਿਆ ਇਹਨੂੰ।
ਹੂੰ
ਹਾਂਜੀ, ਤੇ ਆਪਣੇ ਘਰੇ ਸੂਈ, ਬਾਕੀ ਜੇਰ ਜੋਰ ਦੀ ਵੀਡੀਓ ਹੈਗੀ ਆਪਣੀ ਤੋਂ।
ਠੀਕ ਆ ਜੀ।
ਹਾਂਜੀ, ਮਗਰ ਸੰਧੂ ਸਾਹਿਬ ਕੱਟੀ ਇਹਦੇ ਨਾੜੂ ਦੀ।
ਤੇ ਮਗਰ ਕੱਟੀ ਇਹਦੇ ਆ ਜਿਹੜਾ ਬੱਚਾ, ਠੀਕ ਹੈ ਜੀ।
ਹਾਂਜੀ।
ਮਗਰ ਦੋਸਤੋ ਬੱਚਾ ਇਹਦੇ ਕੱਟੀ ਆ, ਤੇ ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਆਹ ਲਓ ਜੀ, ਅੱਜ ਤੀਜਾ ਚੌਥਾ ਕੁ ਦਿਨ ਆ। ਬੌਲਾ ਕਿੰਨਾ ਦੱਸਿਆ ਜੇ?
ਸੰਧੂ ਸਾਹਿਬ ਦਸ ਕਿਲੋ ਹੋਊ ਇਸ ਵੇਲੇ।
ਦਸ ਕਿਲੋ ਬੌਲਾ, ਠੀਕ ਹੈ ਜੀ।
ਹਾਂਜੀ।
ਸੋ ਦਸ ਕਿਲੋ ਬੌਲਾ ਤੇ ਬਾਕੀ ਵਜਨ weight ਪੂਰਾ, ਠੀਕ ਹੈ ਜੀ। ਹਾਈਟ ਵੈਸੇ ਦੋ ਮੱਝਾਂ ਦੀ ਇੱਕੋ ਜਿੱਕੀ ਜੀ ਹਾਈਟ ਆ, ਠੀਕ ਹੈ ਜੀ, ਮੀਡੀਅਮ ਦੇ ਵਿੱਚ ਹੀ ਆਉਂਦੀਆਂ ਨੇ। ਤੇ ਆਹ ਜਿਹੜੀ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ, ਸ਼ਾਹੀ ਸ਼ੂਈ ਕਰੋ ਚੈੱਕ ਤੁਸੀਂ, ਗੁਲਾਈ ਦੇ ਵਿੱਚ ਸਿੰਗ ਆ ਪੂਰਾ।
ਹੈ ਪੋਲੀ ਚੋਣ ਚਾਂਦੀ
ਐ ਚਵਾਈ ਸੰਧੂ ਸਾਹਿਬ ਮੋਗਾ ਲੱਗੀ ਆ ਪੂਰੀ, ਪਾਪੂ ਪਾਪੂ ਵਾਲਾ ਕੰਮ ਹੀ ਆ ਨੋਖਿਆਂ ਨੂੰ।
ਇਹ ਲੈ ਵੀ ਪਾਪੂ ਪਾਪੂ ਵਾਲਾ ਹੀ ਕੰਮ ਆ। ਸੋ ਚਵਾ ਪਸਮਾ ਦੀ ਜਿਹੜੀ ਦੋਸਤੋ ਪੋਲੀ ਦੱਸਣ ਡਿਆ ਵੀਰ। ਤੇ ਬਾਕੀ ਮੇਰਾ ਵੀਰੇ ਉਹ ਇਹ ਗੱਬੜ ਤਾਂ ਹੈ ਨਹੀਂ, ਕੋਈ ਭਰਾ ਆਪਦੀ ਬੇਸ਼ੱਕ ਦੋ ਟਾਈਮ ਚੋ ਕੇ ਚਾਹੇ ਕੋਈ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਦੁੱਧ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਭਰ ਦੂਗੀ।
ਠੀਕ ਹੈ ਜੀ,
ਹਾਂਜੀ, ਸਟਾਰਟਿੰਗ ਸਟੂਟਿੰਗ ਚੰਗੀ ਆ। ਉਧਰ
ਠੀਕ ਹੈ ਬਾਈ ਕੋਮਲ, ਚੰਗੀ ਹੈ ਮੱਝ। ਤੇ ਇਹਦਾ ਰੇਟ ਕੀ ਕੀਤਾ ਫਿਰ ਵੀਰ?
ਸੰਧੂ ਸਾਹਿਬ ਬਰਾਬਰ ਹੀ ਦੇ ਦੇਣਗੇ ਦੋਵੇਂ, ਇਹ ਵੀ ਬਹੱਤਰ ਦੀ ਦੇ ਦਾਂਗੇ।
ਬਹੱਤਰ ਬਹੱਤਰ ਦੀ ਜਾਂਦੀ ਹੈ।
ਹਾਂਜੀ, ਬਹੱਤਰ ਬਹੱਤਰ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਮੌਕੇ ਥੋੜਾ ਬੜਾ ਕਰ ਦਾਂਗੇ ਮਾਨਤਾ।
ਚਲੋ ਵੀ ਠੀਕ ਹੈ। ਲਓ ਵੀ ਇਹ ਬਹੱਤਰ ਬਹੱਤਰ ਹਜ਼ਾਰ ਦੀ ਦੋਸਤੋ ਝੋਟੀ ਤੁਹਾਨੂੰ ਮਿਲ ਜੂਗੀ। ਠੀਕ ਹੈ ਜੀ, ਸਿੰਗਲ ਸਿੰਗਲ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ। ਸੋ ਅੱਗੇ ਕਿਸੇ ਭਰਾ ਦੀ ਜਿਵੇਂ ਵਿਚਾਰ ਬਣਦੀ ਆ। ਤੇ ਇੱਧਰ ਆ ਤੁਹਾਨੂੰ ਆਪਾਂ ਬਹਿਣੀ ਵਾਲੀ ਸਾਈਡ ਤੋਂ ਵੀ ਥਾਂ ਤੁਹਾਨੂੰ ਦਿਖਾ ਦਈਏ। ਆ ਲਓ ਜੀ, ਬੋਲਾ ਦੱਸ ਦਈਏ ਕੋਈ ਫਿਰ ਕਨਫਰਮ।
ਸੰਧੂ ਸਾਹਿਬ ਦਸ ਕਿਲੋ ਹੋਊ ਪੱਕਾ ਇਹ ਹਲੇ।
ਅੱਛਾ
ਹਾਂਜੀ, ਕੋਈ ਦੋ ਟੰਗ ਚ ਹੋਵੇ, ਕੋਈ ਚਾਰ ਟੰਗ ਚ ਹੋਵੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਕਿਸਾਨ ਵੀਰੋ, ਇਹੋ ਨਗ ਨੇ ਅੱਜ ਵੀਰ ਕੋਮਲ ਹੋਣਾ ਦੇ ਇਸ ਘਰੇ।
ਬਾਕੀ ਸੰਧੂ ਸਾਹਿਬ ਅੱਖਾਂ ਉੱਖਾਂ ਦੋਵੇਂ ਇੱਕੋ ਜਿਹੀਆਂ, ਕੋਈ ਬਰਡੀ ਬੁਰਡੀ ਨਹੀਂ ਹੈਗੀ ਉਹ ਜਿਹੀ ਚੱਕਰ ਨਹੀਂ।
ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਵੀ ਕਈ ਵੀਰ ਇਤਰਾਜ਼ ਕਰਦੇ ਬਾਅਦ ਚ ਇੱਥੇ ਆਣ ਕੇ ਕਈ ਵਾਰ ਨਾ ਪਤਾ ਲੱਗੇ, ਬਾਅਦ ਚ ਕਈ ਵਾਰ ਕਹਿ ਦਿੰਦੇ ਆ ਵੀ ਬਰੜੀ ਏ ਨਹੀਂ ਚੰਗੀ, ਨਹੀਂ ਫਿੱਟ ਪੈਂਦੀ ਕਿਤੇ।
ਹਾਂਜੀ ਸੰਧੂ ਸਾਹਿਬ ਕਰਦੇ ਆ। ਹਾਂਜੀ
ਲਓ ਤੁਸੀਂ ਪੰਜ ਨਗ ਨੇ, ਠੀਕ ਹੈ ਜੀ, ਦੋ ਹੀ ਗੱਭਣ ਵਹਿੜਾਂ ਤੁਹਾਨੂੰ ਦਿਖਾਈਆਂ ਆਪਾਂ ਤੇ ਇੱਕ ਬਿਨ ਬੱਚੇ ਤੋਂ ਵਹਿੜ ਦਿਖਾਤੀ ਹੈ। ਬਿਲਕੁਲ ਵਾਜਬ ਜਾਇਜ਼ ਰੇਟ ਆ, ਕਿਸੇ ਭਰਾ ਨੇ ਬਿਲਕੁਲ ਚਾਹ ਪਾਣੀ ਦਾ ਡੰਗਾ ਸਾਰਨਾ। ਤੇ ਵਹਿੜ ਤੁਹਾਨੂੰ ਇੱਕ ਵਾਈਟ ਰੰਗ ਦੇ ਵਿੱਚ ਆਪਾਂ ਦਿਖਾਤੀ ਆ ਤੇ ਦੋ ਮੱਝਾਂ ਸੂਈਆਂ ਸਵਾਈਆਂ ਨੇ ਬਿਲਕੁਲ ਸੱਜਰਾ ਤੇ ਤਕਰੀਬਨ ਕੋਈ ਦਸ ਦਸ ਲੀਟਰ ਤੇ ਜਿਹੜਾ ਇਸ ਵਕਤ ਚੱਲਣ ਡਈਆਂ ਨੇ। ਤੇ ਇਹ ਕੋਮਲ ਆਪਣੇ ਕੋਲ ਨਗ ਨੇ ਅੱਜ।
ਹਾਂਜੀ ਸੰਧੂ ਸਾਹਿਬ ਇਹ ਪੰਜੇ ਨਗ ਆ, ਜਿਹੜੇ ਭੈਣ ਭਰਾ ਨੇ ਮਾਲ ਲੈਣਾ ਆਪਦੀ ਤਸੱਲੀ ਕਰੇ, ਚੋਣ ਵਾਲੀਆਂ ਚੋਵੇ, ਗੱਬਣਾ ਤਿੱਪ ਕੇ ਖੜੇ।
ਆ ਬਿਲਕੁਲ,
ਹਾਂਜੀ, ਪਿੱਛੇ ਦੀ ਗੱਬਣਾ ਦੀ ਗਾਰੰਟੀ ਹੋਊ ਆਪਣੀ ਦੋ ਦੋ ਦਿਨਾਂ ਦੀ।
ਆ ਬਿਲਕੁਲ,
ਹਾਂਜੀ, ਨੰਬਰ ਆਪਣਾ ਹੈਗਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਯਾਨੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ, ਵੱਡੇ ਹਾਈਵੇ ਤੋਂ।
ਬਿਲਕੁਲ ਜੀ, ਬਿਲਕੁਲ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।